ਪਹਿਲਾਂ ਇਹ ਲੈ ਲਓ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਹਾਂਜੀ।
ਮੈਂ ਸ਼੍ਰੀਮਾਨ ਜੀ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਪੇਸ਼ ਕਰਦਾ ਹਾਂ ਤੇ ਪ੍ਰਸਤਾਵ ਕਰਦਾ ਹਾਂ ਕਿ ਇਸ ਪੰਜਾਬ ਪਵਿੱਤਰ ਧਰਮ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਤੇ ਤੁਰੰਤ ਵਿਚਾਰ ਕੀਤਾ ਜਾਵੇ।
ਇਹ ਪੜ੍ਹਨਾ ਨਹੀਂ? ਅੱਛਾ। ਪ੍ਰਸਤਾਵ ਪੇਸ਼ ਕੀਤਾ ਗਿਆ ਕਿ Punjab Prevention of Offences Against Holy Scriptures Bill 2025 ਤੇ ਤੁਰੰਤ ਵਿਚਾਰ ਕੀਤਾ ਜਾਵੇ। ਬਹਿਸ ਜੀ। ਇਸ ਬਿੱਲ ਦੇ ਲਈ 2 ਘੰਟੇ ਦਾ ਬਹਿਸ ਦਾ ਸਮਾਂ ਨਿਯੁਕਤ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ 93 ਮੈਂਬਰ ਨੇ, ਟਾਈਮ 1 ਘੰਟਾ 35 ਮਿੰਟ। ਇੰਡੀਅਨ ਨੈਸ਼ਨਲ ਕਾਂਗਰਸ ਦਾ 16 ਮੈਂਬਰ ਨੇ, 16 ਮਿੰਟ। ਸ਼੍ਰੋਮਣੀ ਅਕਾਲੀ ਦਲ ਦੇ 3 ਮੈਂਬਰ ਨੇ, 3 ਮਿੰਟ।
ਬੜਾ ਗੰਭੀਰ ਮਸਲਾ ਹੈ ਔਰ ਆਉਣ ਵਾਲੀਆਂ ਸਦੀਆਂ ਤੱਕ ਦਾ ਪ੍ਰਸਤਾਵ ਹੈ, ਕਾਨੂੰਨ ਬਣਨਾ ਹੈ। ਤੇ ਜੇ ਐਲਓਪੀ ਸਾਹਿਬ ਜਾਂ ਕਾਂਗਰਸ ਪਾਰਟੀ ਜਾਂ ਸਾਡੇ ਜਿਹੜੇ ਵਿਰੋਧੀ ਪਾਰਟੀ ਵਾਲੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਜੋ ਚਾਹੁੰਦੇ ਨੇ ਕਿ ਇਸ ਵਿਸ਼ੇ ਤੇ ਕੱਲ੍ਹ ਨੂੰ ਚਰਚਾ ਕਰ ਲਈਏ, ਤਾਂ ਮੈਂ ਇਸ ਗੱਲ ਨਾਲ ਸਹਿਮਤ ਹਾਂ, ਪਰ ਥੋੜ੍ਹਾ ਜਿਹਾ ਮੇਰਾ ਇਤਰਾਜ਼ ਹੈ ਕਿ ਹਜੇ ਤੱਕ ਤੁਹਾਡੇ ਕੋਲੇ ਇਸ ਮਾਮਲੇ 'ਚ ਹੋਮਵਰਕ ਹੀ ਹੈ ਨਹੀਂ। 2015 ਤੋਂ ਬੇਅਦਬੀਆਂ ਸ਼ੁਰੂ ਹੋਈਆਂ ਹੋਈਆਂ ਨੇ। ਹਜੇ ਮਤਲਬ ਤੁਸੀਂ ਇਹ ਤੇ ਵੀ ਚਰਚਾ ਕਰਕੇ ਆਇਆ ਕਰੋਗੇ ਕਿ ਕਦੋਂ ਕੀ ਹੋਇਆ, ਕਦੋਂ ਕੀ ਹੋਇਆ। ਮੈਂ ਕੋਈ ਨਿੰਦਿਆ ਨਹੀਂ ਕਰ ਰਿਹਾ, ਪਰ ਮੈਂ ਤੁਹਾਡੇ ਵਿਚਾਰ ਨਾਲ ਸਹਿਮਤ ਹਾਂ। ਸਰ, ਜਿਵੇਂ ਸਦਨ ਸਹਿਮਤ ਹੋਵੇ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਓ ਕਿਰਪਾ ਕਰਕੇ। ਇਹ ਨਾ ਮੇਰਾ ਮਸਲਾ ਹੈ, ਨਾ ਤੁਹਾਡਾ ਮਸਲਾ ਹੈ, ਤਾਂ ਸਮੁੱਚੀ ਮਾਨਵਤਾ ਦਾ ਮਸਲਾ ਹੈ, ਮਾਨਵਤਾ ਦਾ ਮਸਲਾ ਹੈ।
ਜੇ ਵੈਸੇ ਤਾਂ ਅਖਬਾਰਾਂ 'ਚ ਕਈ ਕਈ ਦਿਨਾਂ ਪਹਿਲਾਂ ਤੋਂ ਚੱਲਦਾ ਕਿ ਪ੍ਰਸਤਾਵ ਆਊਗਾ, ਹਾਂ, ਪਰ ਉੱਪਰ ਤੁਹਾਨੂੰ ਟਾਈਮ ਚਾਹੀਦਾ ਤਿਆਰੀ ਵਾਸਤੇ, ਬੋਲਣ ਵਾਸਤੇ। ਮੈਨੂੰ ਪਤਾ ਵਿਰੁੱਧ ਤਾਂ ਬੋਲ ਹੀ ਨਹੀਂ ਸਕਦੇ, ਕਿਉਂਕਿ ਤਿਆਰੀ ਤਾਂ ਤੁਸੀਂ ਹੱਕ 'ਚ ਹੀ ਕਰੋਗੇ, ਕਿਉਂਕਿ ਆਪਾਂ ਨੇ ਤਾਂ ਕਾਨੂੰਨ ਲੈ ਕੇ ਆਂਦਾ ਔਰ ਕਾਨੂੰਨ ਸਾਰਿਆਂ ਦਾ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ, ਭਗਵਤ ਗੀਤਾ ਨੂੰ, ਆਪਾਂ ਸਾਰੇ ਪਾਵਨ ਜਿੰਨੇ ਵੀ ਗੁਰੂ ਸਾਡੇ ਗ੍ਰੰਥ ਨੇ, ਉਹਨਾਂ ਨੂੰ ਮੰਨਣ ਵਾਲੇ ਬੰਦੇ ਆ, ਸਰਬੱਤ ਦੇ ਭਲੇ ਦੀ ਗੁਰਬਾਣੀ ਵਾਲੇ ਬੰਦੇ। ਜੇ ਤੁਹਾਨੂੰ ਫੇਰ ਵੀ ਇਹਦੇ ਵਾਸਤੇ ਤੁਹਾਨੂੰ ਪ੍ਰੋਪਰ ਟਾਈਮ ਚਾਹੀਦਾ ਹੈ, ਜਾਂ ਤੁਹਾਡੇ ਕੋਲੇ ਹੋਮਵਰਕ ਨਹੀਂ ਹੈਗਾ, ਜਾਂ ਤੁਹਾਡਾ ਕੱਲ ਤੱਕ ਤੁਸੀਂ ਹੋਮਵਰਕ ਕਰਕੇ ਆਓਗੇ, ਤਾਂ ਮੈਂ ਇਹਦੇ ਗੱਲ ਨਾਲ ਸਹਿਮਤ ਹਾਂ ਸਰ, ਸਪੀਕਰ ਸਾਹਿਬ।
ਜੀ। ਹਾਂ ਜੀ, ਬਾਜਵਾ ਜੀ।
ਸਰ, ਇਸ ਤਰ੍ਹਾਂ ਹੈ।